ਸਮਰਾਲਾ ਵਿਖੇ ਵਾਪਰੀ ਮੰਦਭਾਗੀ ਘਟਨਾ। ਸਮਰਾਲਾ ਦੇ ਬਾਈਪਾਸ ਰੋਡ ਤੇ 15 ਸਾਲ ਦੇ ਬੱਚੇ ਦੀ ਚਾਈਨਾ ਡੋਰ ਦੀ ਲਪੇਟ ਵਿੱਚ ਆਉਣ ਕਾਰਨ ਹੋਈ ਮੌਤ। ਸਕੂਲ ਤੋਂ ਮੋਟਰਸਾਈਕਲ ਤੇ ਜਾ ਰਿਹਾ ਸੀ ਘਰ। ਮਿਲੀ ਜਾਣਕਾਰੀ ਅਨੁਸਾਰ 15 ਸਾਲਾ ਨੌਜਵਾਨ ਤਰਨਜੋਤ ਸਿੰਘ ਨਿਵਾਸੀ ਪਿੰਡ ਰਹੋਲੇ, ਜੋ ਕਿ ਮਾਪਿਆਂ ਦਾ ਇਕਲੌਤਾ ਪੁੱਤ ਸੀ, ਸਕੂਲ ਤੋਂ ਘਰ ਜਾ ਰਿਹਾ ਸੀ। ਇਹ ਦੋ ਵਿਅਕਤੀ ਮੋਟਰਸਾਈਕਲ ਤੇ ਸਵਾਰ ਸੀ, ਜਿਸ ਚੋਂ ਇੱਕ ਦੀ ਚਾਈਨਾ ਡੋਰ ਦੀ ਲਪੇਟ 'ਚ ਆਉਣ ਨਾਲ ਮੌਤ ਹੋ ਗਈ ਅਤੇ ਉਸ ਦਾ ਦੂਸਰਾ ਸਾਥੀ ਗੰਭੀਰ ਜ਼ਖਮੀ ਹੋ ਗਿਆ। ਉੱਥੇ ਹੀ ਦੱਸ ਦਈਏ ਕਿ ਇਸ ਘਟਨਾ ਦੇ ਤਹਿਤ ਇੱਕ ਹੋਰ ਮਾਮਲਾ ਵੀ ਸਾਹਮਣੇ ਆਇਆ, ਜੋ ਕਿ ਹੈਡੋਂ ਪਿੰਡ ਵਿਖੇ ਚਾਈਨਾ ਡੋਰ ਦੀ ਲਪੇਟ 'ਚ ਆਉਣ ਨਾਲ ਇੱਕ ਵਿਅਕਤੀ ਦੀ ਉਂਗਲੀ ਕੱਟੀ ਗਈ।
ਛੁੱਟੀ ਲੈ ਕੇ ਮੇਰਾ ਭਤੀਜਾ ਘਰ ਨੂੰ ਚੱਲਿਆ ਸੀ, ਚਾਈਨਾ ਡੋਰ ਨੇ ਗਲ ਵੱਢਿਆ ਦਾ। ਓ ਰੱਬਾ।
ਕਿੰਨੀ ਉਮਰ ਸੀ ਇਹਦੀ? ਉਮਰ ਕਿੰਨੀ ਸੀ?
ਉਮਰ 15 ਸਾਲ ਆ ਵੀਰੇ, 10ਵੀਂ ਚ ਪੜਦਾ ਸੀਗਾ, ਅਜੇ ਪੇਪਰ ਦੇਣੇ ਸੀਗੇ ਹੁਣ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਰੱਬਾ। ਮੈਂ ਅਨਾਉਂਸਮੈਂਟ ਆ ਮੈਂ ਕਰਾਈਆਂ, ਮੈਂ ਆਪ ਖੁਦ ਸਰਪੰਚ ਆ ਪਿੰਡ ਦਾ ਰੋਲੇ ਦਾ। ਅਨਾਉਂਸਮੈਂਟ ਆ ਕਰਾਈਆਂ ਵੀ ਚਾਈਨਾ ਡੋਰ ਬੰਦ ਕਰਨੀ ਆ, ਮੈਨੂੰ ਕੀ ਪਤਾ ਸੀ ਮੇਰਾ ਮੁੰਡਾ ਹੀ ਚਲੇ ਜਾਣਾ। ਹਾਏ ਓ ਰੱਬਾ।
ਇਹਨੂੰ ਪਰੇ ਕਰ ਲੈ ਇੱਕ ਮਿੰਟ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬਹਾਦਰ ਸਿੰਘ ਹੈ, ਪਿੰਡ ਰੋਲੇ ਹੈ ਜੀ।
ਕੀ ਮਾਮਲਾ ਹੋਇਆ ਕਿ ਨੌਜਵਾਨ ਦੀ ਮੌਤ ਹੋਈ ਹੈ ਚਾਈਨਾ ਡੋਰ ਨਾਲ?
ਹਾਂ, ਸਮਰਾਲੇ ਬਾਈਪਾਸ ਕੋਲ ਪੰਪ ਦੇ ਸਾਹਮਣੇ ਸਾਡੇ ਪਿੰਡ ਦਾ ਨੌਜਵਾਨ 14-15 ਸਾਲ ਦਾ ਮੁੰਡਾ ਆ ਰਿਹਾ ਸੀ, ਉਹਦੇ ਗਲ 'ਚ ਡੋਰ ਫਸ ਗਈ, ਚਾਈਨਾ ਡੋਰ। ਉਹਦੇ ਬੁਲਟ ਮੋਟਰਸਾਈਕਲ ਦੇ, ਉਹਦੇ 15-16 ਸਾਲ ਹੈ ਜੀ, ਤੇ ਉਹ ਗਰਦਨ ਕੱਟੀ ਗਈ ਉਹਦੀ, ਉਹਨਾਂ ਮੌਤ ਹੋ ਗਈ। ਇਹ ਡੋਰ ਬਹੁਤ ਵਿਕ ਰਹੀ ਹੈ ਜੀ, ਇਹਦਾ ਕੋਈ ਹੱਲ ਹੋਣਾ ਚਾਹੀਦਾ।
ਜ਼ਿਆਦਾਤਰ ਦੇਖਣ ਨੂੰ ਮਿਲਦਾ ਹੈ ਕਿ ਚਾਈਨਾ ਡੋਰ ਤੇ ਪੁਲਿਸ ਪ੍ਰਸ਼ਾਸਨ ਦਾ ਕਹਿਣਾ ਕਿ ਨੱਥ ਪਾਈ ਹੋਈ ਹੈ।
ਨੱਥ ਕਹਿਣ ਨੂੰ ਹੈ ਜੀ ਪਾਈ ਨਹੀਂ, ਗਰਾਊਂਡ ਲੈਵਲ ਤੇ ਨਹੀਂ ਪਈ ਹੈਗੀ, ਉਦਾਂ ਕਹਿਣ ਨੂੰ ਤਾਂ ਪਾਤੀ ਆਪਾਂ ਨੱਥ। ਹੁਣ ਇਕਲੌਤਾ ਪੁੱਤਰ ਹੀ, ਪਿੰਡ ਦੇ ਸਰਪੰਚ ਸਾਹਿਬ ਦਾ ਮੁੰਡਾ ਸੀ।
ਮਾਪਿਆਂ ਦਾ ਇਕਲੌਤਾ ਪੁੱਤਰ?
ਹਾਂ ਜੀ, ਹਾਂ, ਇਹ ਰੋਲੇ ਪਿੰਡ ਦੇ ਸਰਪੰਚ ਸਾਹਿਬ ਦਾ ਮੁੰਡਾ ਸੀ।
ਸਰਪੰਚ ਸਾਹਿਬ ਦਾ ਕੀ ਨਾਮ ਹੈ ਜੀ?
ਹਰਚੰਦ ਸਿੰਘ।
ਇੱਕ ਨੌਜਵਾਨ ਪੁੱਤਰ ਦੀ ਮੌਤ ਹੋਣਾ, ਇਹ ਚਾਈਨਾ ਡੋਰ ਕਾਰਨ, ਜਿਹੜੀ ਕਿ ਇੰਨਾ ਫੈਲਿਆ ਹੋਇਆ ਪਹਿਲੇ ਕਿ ਇਹਨੂੰ ਰੋਕਣਾ ਚਾਹੀਦਾ, ਇਹਦੇ ਬਾਰੇ ਕੀ ਕਹਿਣਾ?
ਇਹਦੇ ਬਾਰੇ ਸਰਕਾਰਾਂ ਨੂੰ ਰੋਕਣਾ ਚਾਹੀਦਾ, ਕਿੱਥੋਂ ਆਉਂਦੀ ਹੈ ਪਹਿਲਾਂ ਇਹ ਪਕੜ ਕਰਨੀ ਚਾਹੀਦੀ ਆ, ਫਿਰ ਦੁਕਾਨਾਂ ਵਾਲੇ ਵੇਚਦੇ ਆ, ਮਿਲਦੀ ਕਿੱਥੋਂ ਆ, ਇਹ ਪਤਾ ਨਹੀਂ ਕਰਦੇ ਦੁਕਾਨਾਂ ਵਾਲੇ ਤੋਂ।
ਹੁਣ ਕੀ ਮੰਗ ਕਰਦੇ ਹੋ?
ਇਹ ਕਹਿੰਦੇ ਇਨਸਾਫ ਹੋਣਾ ਚਾਹੀਦਾ, ਚਾਈਨਾ ਡੋਰ ਦੀ ਪਕੜ ਹੋਣੀ ਚਾਹੀਦੀ ਹੈ। ਇਹ ਪੁੱਤਰ ਮਰਿਆ, ਕਿਸੇ ਹੋਰ ਦਾ ਵੀ ਮਰੂਗਾ ਕੋਈ।
ਕੀ ਨਾਮ ਹੈ ਤੁਹਾਡਾ ਜੀ?
ਜਸਪਾਲ ਸਿੰਘ ਜੀ।
ਜੀ, ਕੀ ਨਾਮ ਹੈ ਤੁਹਾਡਾ ਜੀ?
ਜਸਪਾਲ ਸਿੰਘ ਜੀ।
ਕੀ ਹੋਇਆ ਜੀ ਨੌਜਵਾਨ?
ਤਾਂ ਡੋਰ ਨੇ, ਚਾਈਨਾ ਡੋਰ ਨੇ ਜੀ ਕਿਤੇ ਗਲ ਵੱਢੇ ਗਏ, ਸਕੂਲੋਂ ਛੁੱਟੀ ਮਿਲੀ ਸੀ ਜੀ, ਜਵਾਕ ਨੂੰ ਲੈ ਕੇ ਗਏ ਸੀਗੇ ਜੀ।
ਤੁਸੀਂ ਕੀ ਲੱਗਦੇ ਹੋ?
ਦਾਦਾ ਜੀ ਲੱਗਦੇ।
ਕੀ ਨਾਮ ਕੀ ਸੀ ਜੀ?
ਤਾਂ ਜਸਪਾਲ ਸਿੰਘ।
ਕਿੰਨੀ ਕੁ ਉਮਰ ਹੈ ਜੀ?
ਉਹ ਤਾਂ 15 ਸਾਲ ਦੀ ਹੈ ਜੀ ਸਾਰੀ।
ਇਹ ਹੋਇਆ ਕਿਵੇਂ, ਕਿੱਥੋਂ ਆ ਰਿਹਾ ਸੀ?
ਉਹ ਇਹ ਸਕੂਲ ਤੋਂ ਹੀ ਆ ਰਿਹਾ ਸੀਗਾ ਜੀ, ਛੁੱਟੀ ਦਵਾ ਕੇ ਜਵਾਕ ਲੈ ਕੇ ਚੱਲਿਆ ਸੀਗਾ ਜੀ, ਉਹਨੂੰ ਰਸਤੇ 'ਚ ਡੋਰ ਨੇ ਘੇਰ ਲਿਆ।
ਪਰ ਚਾਈਨਾ ਡੋਰ ਬਾਰੇ ਇਹ ਗੱਲ ਕਹੀ ਹੈ ਕਿ ਪੁਲਿਸ ਪ੍ਰਸ਼ਾਸਨ ਕਹਿੰਦੀ ਹੈ ਕਿ ਚਾਈਨਾ ਡੋਰ ਨਹੀਂ ਵਿਕਦੀ।
ਨਹੀਂ ਜੀ, ਉਹ ਦੇਖ ਲਓ, ਤੁਹਾਡੇ ਸਾਹਮਣੇ ਹੀ ਆ ਜੀ।
ਇਹ ਇਕਲੌਤਾ ਪੁੱਤਰ ਸੀ?
ਇਕੱਲਾ ਹੀ ਸੀ ਜੀ, ਇਕੱਲਾ ਹੀ, ਇਕੱਲੇ ਨੂੰ ਹੀ ਬੰਦਾ ਜੀ, ਇਕੱਲਾ ਹੀ ਸੀ ਪੁੱਤ।
ਭੈਣਾਂ ਕਿੰਨੀਆਂ?
ਕੋਈ ਭੈਣ ਨਹੀਂ ਸੀ, ਚਾਚੇ ਦੀ ਆਪਣੇ ਤਾਏ ਦੀ ਭੈਣ ਕੁੜੀ ਹੈ, ਭੈਣ ਹੈ ਜੀ ਇੱਕ ਬਸ।
ਹੁਣ ਕੀ ਮੰਗ ਕਰਦੇ ਤੁਸੀਂ?
ਮੰਗ ਜੀ ਹੁਣ ਤੁਹਾਨੂੰ ਕੀ ਮੰਗਾਂਗੇ ਜੀ, ਹੁਣ ਇਹਨਾਂ ਤੋਂ ਹੁਣ ਕੀ ਮੰਗ ਜੀ।
ਸਰ, ਬੱਚੇ ਦੀ ਉਮਰ ਕਿੰਨੀ ਸੀ, ਕੀ ਨਾਮ ਸੀ, ਕਿੱਥੋਂ ਕਿੱਥੇ ਜਾ ਰਿਹਾ ਸੀ?
ਇਹ ਸਰ ਤਰਨਜੋਤ ਸੀਗਾ ਜੀ, ਪਿੰਡ ਰੋਲੇ ਦਾ ਜੀ। 15 ਕੁ ਸਾਲ ਦੀ ਉਮਰ ਸੀਗੀ ਜੀ ਇਹਦੀ ਤੇ ਇਹ ਸਕੂਲ ਤੋਂ ਆ ਰਿਹਾ ਸੀ ਘਰ ਵਾਸਤੇ ਜੀ। ਰੋਡ ਦੇ ਉੱਤੇ ਲੁਧਿਆਣਾ ਚੰਡੀਗੜ੍ਹ ਰੋਡ ਦੇ ਉੱਤੇ ਚਹਿਲਾਂ ਦੇ ਕੋਲ ਇਹ ਹੋਇਆ ਜੀ। ਉਹ ਕਿਸੇ ਪਤੰਗ ਦੀ ਡੋਰ ਫਸੀ ਹੋਈ ਸੀ ਉੱਥੇ ਜੀ, ਉਹਦੇ ਕਰਕੇ ਹਾਦਸਾ ਵਾਪਰਿਆ ਜੀ।
ਮ੍ਰਿਤਕ ਦੇ ਪਰਿਵਾਰ ਦਾ ਕਹਿਣਾ ਕਿ ਚਾਈਨਾ ਡੋਰ ਸੀ।
ਉਹ ਹਜੇ ਚਲਦੀ ਪਈ ਹੈ ਜੀ, ਉਹ ਦੇਖ ਕੇ ਸਾਰੀ ਤੁਹਾਨੂੰ ਦੱਸ ਦਾਂਗੇ ਜੀ।
ਪ੍ਰਸ਼ਾਸਨ ਵੱਲੋਂ ਬਹੁਤ ਚੈਕਿੰਗਾਂ ਵੀ ਕੀਤੀਆਂ ਗਈਆਂ ਜੀ, ਪਰੰਤੂ ਹਲੇ ਤੱਕ ਕੋਈ ਫੜਿਆ ਨਹੀਂ ਗਿਆ ਹੈ। ਕੀ ਲੱਗਦਾ, ਪ੍ਰਸ਼ਾਸਨ ਦੀ ਢਿੱਲੀ ਮਿੱਠੀ ਕਾਰਨ ਹੈ ਜਾਂ ਬਾਹਰੋਂ ਆ ਰਹੀ ਹੈ ਡੋਰ?
ਨਹੀਂ, ਬਾਹਰੋਂ ਹੀ ਆ ਸਕਦੀ ਹੈ ਜੇ ਹਾਈਵੇ ਤੇ ਹੈਗੀ ਹੈ ਜੀ। ਇਹ ਜਿਹੜਾ ਲੁਧਿਆਣਾ ਚੰਡੀਗੜ੍ਹ ਰੋਡ ਆ ਜੀ, ਇਹਦੇ ਉੱਤੇ ਹੋਇਆ ਜੀ ਇਹ, ਨਾ ਕਿ ਕਿਸੇ ਪਤੰਗ, ਇਹ ਤਾਂ ਡੋਰ ਫਸੀ ਹੋਈ ਸੀਗੀ ਜੀ ਕਿਤੇ, ਉਹਦੇ ਕਰਕੇ ਇਹ ਹਾਦਸਾ ਵਾਪਰਿਆ ਜੀ।
ਜੇ ਗੱਲ ਕਰੀਏ ਪਤੰਗ ਤਾਂ ਸਰ ਇੱਥੇ ਨੇੜੇ ਤੇੜੇ ਚੜਿਆ ਹੋਣਾ ਜੀ ਕਿਤੇ, ਜਿਹੜੀ ਡੋਰ ਫਸੀ ਹੈ।
ਹਾਂਜੀ, ਉਹ ਚੈਕਿੰਗ ਤਾਂ ਅਦਰਵਾਈਜ਼ ਹਰ ਰੋਜ਼ ਹੀ ਰੂਟੀਨ ਦੇ ਵਿੱਚ ਕਰਦੇ ਆ ਸਾਰੀਆਂ, ਜੋ ਕੋਈ ਵੀ ਆਉਂਦੀ ਹੈ ਇਹਦੇ ਵਿੱਚ ਕਾਰਵਾਈ ਅਮਲ 'ਚ ਲਿਆ ਦਿੰਦੇ ਆ ਜੀ। ਪਰ ਫਿਰ ਵੀ ਇਹ ਰੋਡ ਤੇ ਕਿੱਥੋਂ ਆਈ ਆ, ਕਿਵੇਂ ਆਈ ਆ, ਇਹ ਦੇਖਣ ਦਾ ਮਾਮਲਾ ਹੈਗਾ ਜੀ।